ਤੁਹਾਡੇ ਢਿੱਲੇ ਚਾਰ ਬੰਦੇ ਨੇ ਕਰਨਾ ਹੋਵੇ ਜਾਣ ਕੇ, ਤੁਹਾਡੇ ਚਾਰ ਬੰਦੇ ਨੇ ਕਰਨਾ ਹੋਵੇ। ਉਹ ਯਾਰ, ਮੈਨੂੰ ਪਤਾ ਹੈ।
ਚੌਕ ਤੋਂ ਲੈ ਕੇ ਸੰਦੀਪ ਤੱਕ ਸਾਡੀ ਜਿਹੜੀ ਸੀਵਰੇਜ ਦੀ ਲਾਈਨ ਹੈ, ਇਹ ਬਿਲਕੁਲ ਡੈਡ ਹੋਈ ਹੈ ਤੇ ਮੈਂ ਪਹਿਲਾਂ ਵੀ ਕਈ ਅਫਸਰਾਂ ਨੂੰ ਮਿਲਿਆ।
ਅੱਜ ਦੀ ਮੀਟਿੰਗ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ। ਜਿੰਨੇ ਵੀ ਵਿਸ਼ੇ ਇਹਦੇ ਵਿੱਚ ਸੀਗੇ, ਸਾਰੇ ਮਤਿਆਂ ਦੇ ਉੱਤੇ ਡਿਟੇਲ ਦੇ ਵਿੱਚ ਬਹਿਸ ਹੋਈ ਹੈ। ਸਾਰੇ ਮੈਂਬਰਾਂ ਨੇ ਆਪਣੇ ਵਿਚਾਰ ਦਿੱਤੇ ਹੈ ਔਰ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ਹਰਮਨ ਪਿਆਰੇ ਨੇਤਾ ਮੇਅਰ ਸਾਹਿਬ ਨੇ ਬਹੁਤ ਲੋਕਾਂ ਨੂੰ ਧਿਆਨ ਨਾਲ, ਗੌਰ ਨਾਲ ਸੁਣਿਆ ਔਰ ਸਾਰਿਆਂ ਦੀਆਂ ਗੱਲਾਂ ਨੂੰ ਸੁਣ ਕੇ ਸਮਾਂ ਦਿੱਤਾ ਔਰ ਬਹੁਤ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ।
ਮੇਨ ਕਿਹੜੇ ਏਜੰਡੇ ਸੀਗੇ ਸੰਤ ਸਾਹਿਬ ਜਿਹੜੇ ਤੇ ਪਾਸ ਹੋਏ ਆ ਤੇ ਕਿਹੜਾ ਆਉਣ ਵਾਲੇ ਟਾਈਮ ਕਿਹੜੇ ਡਿਵੈਲਪਮੈਂਟ ਦੇ ਕੰਮ ਪਟਿਆਲੇ ਸ਼ਹਿਰ ਨੂੰ ਕੀਤੇ ਜਾਣਗੇ?
ਦੇਖੋ, ਡਿਵੈਲਪਮੈਂਟ ਦੇ ਵਿੱਚ ਜਿਹੜੇ ਆ, ਅੱਜ ਜਿਹੜੇ ਆ ਜੋ ਟੈਂਡਰ ਲੱਗੇ ਹੋਏ ਆ, ਡਿਵੈਲਪਮੈਂਟ ਦੇ ਕੰਮ ਜਲਦ ਹੀ ਸ਼ੁਰੂ ਹੋਣ ਜਾ ਰਹੇ ਆ। ਲੋਕਾਂ ਦੀਆਂ ਮੁਸ਼ਕਲਾਂ ਧਿਆਨ ਦੇ ਵਿੱਚ ਲਿਆਈ ਗਈਆਂ ਸੀਗੀਆਂ, ਲੇਕਿਨ ਜਿਹੜੇ ਜੱਗਾ ਜੀ, ਉਰੇ ਆਓ।
ਜੀ। ਜੀ ਜੀ ਜੀ
ਅੱਜ ਜਿਹੜਾ ਹੈ, ਸਭ ਤੋਂ ਵੱਡੀ ਗੱਲ ਹੈਗੀ ਆ, ਲੋਕਾਂ ਨੂੰ ਸਾਫ਼ ਸਫਾਈ ਦਾ ਸੀ। ਉਹਦੇ ਵਾਸਤੇ ਜਿਹੜਾ ਲੋਕਾਂ ਨੂੰ ਦੱਸਿਆ ਗਿਆ ਕਿ ਸਫਾਈ ਸੇਵਕ ਭਰਤੀ ਕੀਤੇ ਜਾਣ, ਨਾ ਕਿ ਮਸ਼ੀਨਰੀ ਦੇ ਉੱਤੇ। ਇੱਕ ਗਿਆਰਾਂ ਬਾਰਾਂ ਕਰੋੜ ਰੁਪਏ ਦਾ ਮਸ਼ੀਨਰੀ ਦਾ ਸੀਗਾ, ਉਹਦੇ ਵਾਸਤੇ ਹਾਊਸ ਨੇ ਸਰਬਸੰਮਤੀ ਨਾਲ ਕਿਹਾ ਬਈ ਅਸੀਂ ਜਿਹੜਾ ਹੈ ਲੋਕਾਂ ਦੇ ਹੱਥੀਂ ਕੰਮ ਹੈ, ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਔਰ ਉਹਦੇ ਵਾਸਤੇ ਸਾਡੇ ਹਾਊਸ ਦੀ ਸਹਿਮਤੀ ਸੀ।
ਸੰਤ ਸਾਹਿਬ, ਹਰਿੰਦਰ ਕੋਹਲੀ ਵੱਲੋਂ ਤੁਸੀਂ ਕੀ ਪਤਾ ਬੋਲਿਆ ਗਿਆ ਕਿ ਮੀਟਿੰਗ ਬੁਲਾਈ ਗਈ ਹੈ, ਕੀ ਗੱਲਬਾਤ ਸੀ ਉਹ ਤੇ ਜਿਹੜੀ ਰੋਡ ਨੂੰ ਜਿਹੜੀ ਕੰਸਟਰਕਸ਼ਨ ਕਿਵੇਂ ਦੇਖੀ ਜੀ ਇਸ ਦੀ?
ਨਹੀਂ, ਜਿਹੜੀ ਆ ਰੋਡ ਕਮਰਸ਼ੀਅਲ ਵਾਲਾ ਇਸ਼ੂ ਸੀਗਾ, ਉਹ ਹਰਿੰਦਰ ਕੋਹਲੀ ਦਾ ਨਹੀਂ, ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਸੀਗਾ।
ਜੀ।
ਉਹ ਗੈਪ ਦੇ ਵਿੱਚ ਜਿਹੜੀ ਹੈ ਇਹ ਗੱਲ ਧਿਆਨ ਚ ਲਿਆਂਦੀ ਗਈ ਹੈ ਕਿ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦਾ ਜਿਹੜਾ ਉਹਨਾਂ ਦੀ ਜੁਰਿਸਡਿਕਸ਼ਨ ਬਣਦੀ ਹੈ, ਉਹ ਜਦੋਂ ਵੀ ਬੁਲਾਣ, ਸਾਰੇ ਮੈਂਬਰਾਂ ਨੂੰ ਬੁਲਾ ਕੇ ਸ਼ਹਿਰ ਦੀਆਂ ਕਿਹੜੀਆਂ ਰੋਡ ਕਮਰਸ਼ੀਅਲ ਡਿਕਲੇਅਰ ਕਰਨੀਆਂ, ਉਹਦੇ ਵਾਸਤੇ ਵਿਚਾਰ ਕੀਤੀ ਜਾਏ ਤੇ ਹਾਊਸ ਨੇ ਸਹਿਮਤੀ ਦਿੱਤੀ ਹੈ। ਔਰ ਇਸ ਤੋਂ ਇਲਾਵਾ ਜਿਹੜਾ ਸ਼ਹਿਰ ਦੀ ਹੱਦਬੰਦੀ ਵਧਾਉਣ ਬਾਰੇ ਜਿਹੜਾ ਉਹ ਨਗਰ ਨਿਗਮ ਦੇ ਅਫਸਰਾਂ ਵੱਲੋਂ ਹਾਊਸ ਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਸਿਰਫ ਅਰਬਨ ਅਸਟੇਟ ਨੂੰ ਉਹ ਸ਼ਾਮਲ ਕਰਕੇ ਨਿਗਮ ਦੀ ਹੱਦ ਵਧਾਈ ਜਾਏ, ਜਦਕਿ ਪਟਿਆਲਾ ਜਿਹੜਾ ਹੈ ਚਾਰੋਂ ਪਾਸਿਓਂ ਫੈਲ ਚੁੱਕਿਆ ਹੈ, ਜਿਹਦੇ ਵਿੱਚ ਕਿ ਸਨੌਰ ਹਲਕੇ ਦੇ ਵੀ ਦੋ ਐਮਸੀ ਪੈਂਦੇ ਨੇ ਔਰ ਸਨੌਰ ਰੋਡ ਵੀ ਪੈਂਦੀ ਹੈ।
ਜੀ, ਅਰਬਨ ਸਟੱਡੀ।
ਇਹ ਹਲਕਾ ਵੀ ਨਗਰ ਨਿਗਮ ਦੀ ਹਦੂਦ ਦੇ ਵਿੱਚ ਆਉਣਾ ਚਾਹੀਦਾ ਹੈ। ਇਸ ਤਰ੍ਹਾਂ ਹੀ ਸਾਡੇ ਸ਼ਹਿਰ ਦੇ ਵਿੱਚ ਧਾਮੂ ਮਾਜਰਾ ਇਲਾਕਾ ਪੈਂਦਾ ਹੈ, ਜਿਹਦੀ ਮਾਨਯੋਗ ਸੀਐਮ ਸਾਹਿਬ ਨੇ ਢਾਈ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ। ਉਹ ਏਰੀਆ ਵੀ ਅਸੀਂ ਚਾਹੁੰਦੇ ਹਾਂ ਵੀ ਹੱਦਬੰਦੀ ਦੇ ਅੰਦਰ ਆਵੇ। ਔਰ ਖੇੜੀ ਨਗਰ ਪੰਚਾਇਤ ਦੇ ਵਿੱਚ ਇੱਕ ਕਰੋੜ ਰੁਪਏ ਦੀ ਗ੍ਰਾਂਟ ਸੀਐਮ ਸਾਹਿਬ ਨੇ ਦਿੱਤੀ ਹੈ, ਉਹ ਵੀ ਅਸੀਂ ਏਰੀਆ ਕਿਹਾ।
ਬਈ ਇਸ ਨੂੰ ਸ਼ਹਿਰ ਨੂੰ ਚਾਰੋਂ ਪਾਸਿਓਂ ਦੀ ਲਿਮਟ ਵਧਾ ਕੇ ਸ਼ਾਮਲ ਕੀਤਾ ਜਾਏ।
ਠੀਕ ਹੈ ਸਰ।